ਮੇਰੇ ਪੁੱਤ ਦੇ ਮੱਥੇ 'ਚ ਗੋਲੀ ਮਾਰੀ, ਉਹਨੇ ਆਪਣੇ ਲਈ ਗੋਲੀ ਖਾਧੀ, ਬਾਰਡਰ ਤੇ ਖੜਾ, ਫੇਰ ਹੀ ਗੋਲੀ ਲੱਗੀ, ਘਰੇ ਤਾਂ ਨਹੀਂ ਲੱਗੀ ਨਾ। ਕੋ ਕੋਈ ਵੀ ਜਾ ਕੇ ਇੱਥੇ ਸਾਡੇ ਘਰ ਦੇ ਵਿੱਚ ਕੋਈ ਵੀ ਪ੍ਰਸ਼ਾਸਨ ਨਹੀਂ ਆਇਆ ਸਾਡੀ ਸਾਰ ਲੈਣ। ਮੇਰੇ ਪੁੱਤ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ। ਸਾਢੇ ਵੀਹ ਸਾਲ ਦਾ ਮੇਰਾ ਪੁੱਤ ਜਾਨ ਤੋਂ ਤੁਰ ਗਿਆ, ਮੈਨੂੰ ਪੁੱਤ ਵਾਪਸ ਨਹੀਂ ਮਿਲਣਾ। ਮੈਂ ਓਨਾ ਚਿਰ ਉਹਦੀਆਂ ਅਸਥੀਆਂ ਜਲ ਪ੍ਰਵਾਹ ਨਹੀਂ ਕਰੂੰਗੀ ਜਿੰਨਾ ਚਿਰ ਸਾਡੀ ਕੋਈ ਵੀ ਸੁਣਵਾਈ ਨਾ ਹੋਵੇ। ਦੇਖੋ, ਮੇਰਾ ਪੁੱਤ ਚਲਾ ਗਿਆ, ਮੈਨੂੰ ਪੁੱਤ ਵਾਪਸ ਨਹੀਂ ਮਿਲਣਾਗਾ। ਕੋਈ ਡੀਸੀ ਨਹੀਂ, ਨਾ ਕੋਈ ਭਗਵੰਤ ਮਾਨ ਦਾ ਬਿਆਨ ਆਇਆ, ਕੋਈ ਵੀ ਅੱਜ ਤੱਕ ਸਾਡੇ ਘਰ ਨਹੀਂ ਪਹੁੰਚਿਆ। ਕੁਲਤਾਰ ਸੰਧਵਾਂ ਸਾਹਿਬ ਆਏ ਸੀ, ਉਹਨਾਂ ਨੇ ਵੀ ਮੇਰੇ ਪੁੱਤ ਨੂੰ ਸ਼ਹੀਦੀ ਦਾ ਦਰਜਾ ਨਹੀਂ ਦਿੱਤਾ। ਉਹਨਾਂ ਨੇ ਕਿਹਾ ਕਿ ਕਾਲ ਚਲਾਣਾ ਕਰ ਗਿਆ। ਜਿਨ੍ਹਾਂ ਨੇ ਸ਼ਰਾਬ ਪੀ ਕੇ ਆਪਦੀ ਮੌਤ ਆਪਦੇ ਹੱਥੀਂ ਖਰੀਦੀ ਤੇ ਉਹਨਾਂ ਨੂੰ ਮਿੰਟ ਹੀ ਲਾਇਆ, ਦਸ ਦਸ ਲੱਖ ਰੁਪਈਆ ਵੀ ਸਰਕਾਰੀ ਨੌਕਰੀ ਦਾ ਵੀ ਐਲਾਨ ਕਰਤਾ।
ਅਸੀਂ ਪੁੱਤ ਵਾਰਿਆ ਕੌਮ ਤੋਂ। ਕੋਈ ਦੇ ਕੇ ਦੇਖੇ, ਕਵੇ ਕੋਈ ਐਮਐਲਏ, ਕਵੇ ਕੋਈ ਲੀਡਰ ਆ ਕੇ ਕੋਈ ਬੋਲੇ ਵੀ ਹਾਂ ਮੈਂ ਪੁੱਤ ਦਿੰਨਾ, ਦੇ ਕੇ ਦੇਖੋ। ਕਹਿ ਦੇਣਾ ਸੌਖਾ ਨਾ ਵੀ ਕੋਈ ਨਾ ਤੁਸੀਂ ਸਬਰ ਕਰੋ। ਕਿਹੜਾ ਸਬਰ ਕਰੀਏ ਅਸੀਂ? ਕਿਹੜੇ ਢਿੱਡ 'ਚ ਪਾਈਏ ਅਸੀਂ ਏਡੇ ਏਡੇ ਪੁੱਤ ਅਸੀਂ? ਕੀ ਗੱਲ, ਕਿਉਂ ਬਈ, ਕਾਹਤੋਂ ਨਹੀਂ ਦਰਜਾ ਦਿੱਤਾ ਜਾ ਰਿਹਾ ਸਾਡੇ ਬੱਚਿਆਂ ਨੂੰ?
ਸਾਡੇ ਛੋਟੇ ਬੇਟੇ ਦਾ ਮੇਰੇ ਦਾ ਐਨ ਸੀ ਸੀ ਦਾ ਮਹਾਰਾਸ਼ਟਰ 'ਚ ਲੱਗਣਾ ਸੀ, ਇਹ ਕੈਂਪ ਲੱਗਣਾ ਸੀ, ਇਹਦੇ ਕਾਗਜ਼ ਪੱਤਰ ਸਭ ਓਕੇ ਹੋ ਗਏ ਸੀ, ਪਰ ਸਾਡਾ ਮਨ ਡਰ ਗਿਆ ਸੀ, ਇਸ ਨੂੰ ਭੇਜ ਨਹੀਂ ਰਹੇ ਹੁਣ। ਸਾਡੇ ਪੁੱਤ ਨੂੰ ਉਹਨੂੰ ਕੀ ਮਿਲ ਗਿਆ, ਤੈਨੂੰ ਕੀ ਮਿਲ ਜਾਣਾ?
ਨਾ ਉਹ ਮੁੰਡੇ ਨੂੰ ਗਾਰਡ ਆਫ ਓਨਰ the award ਦਿੱਤਾ ਸੀ, ਨਾ ਇਹਨੂੰ ਦਿੱਤਾ ਏ। ਇੱਥੋਂ ਤੱਕ ਕਿ ਕੁੱਤਿਆਂ ਨੂੰ ਅਵਾਰਡ ਦਿੱਤੇ ਜਾਂਦੇ ਗਾਰਡ ਆਫ ਓਨਰ ਦੇ, ਜਿੰਨਾ ਜਿਹੜੇ ਸਿਰਫ ਬੰਬ ਲੱਭ ਕੇ ਤੇ ਸ਼ਹੀਦ ਹੋ ਜਾਂਦੇ ਆ। ਕੁੱਤਿਆਂ ਨੂੰ ਅਵਾਰਡ ਦੇ ਦਿੰਦੇ, ਬੰਦਿਆਂ ਨੂੰ ਪੁੱਛ ਹੀ ਨਹੀਂ ਰਹੇ। ਅਗਨੀਵੀਰ ਦੀ ਕੋਈ ਇੱਜ਼ਤ ਨਹੀਂ ਕਰ ਰਹੇ।
ਸਾਰੀ ਟ੍ਰੇਨਿੰਗ ਉਹਨਾਂ ਦੀ ਸਾਰੀ ਫੌਜੀਆਂ ਵਾਲੀ, ਰੇਸ ਫੌਜੀਆਂ ਵਾਲੀ, ਟਾਈਮਿੰਗ ਫੌਜੀਆਂ ਵਾਲੀ, ਮੈਡੀਕਲ ਫੌਜੀਆਂ ਵਾਲਾ, ਤੇ ਜਦੋਂ ਦਰਜਾ ਦੇਣਾ ਉਦੋਂ ਇਹ ਅਗਨੀਵੀਰ। ਉਦੋਂ ਕਾਹਤੋਂ ਅਗਨੀਵੀਰ ਹੋ ਗਏ?
ਫੁੱਲ ਵਰਗੇ ਬੱਚੇ ਨੂੰ ਸਾਡੇ ਨੂੰ ਮੁੱਠੀ ਇੱਕ ਹੱਡੀਆਂ ਦੀ ਲਿਆ ਕੇ ਸਾਡੇ ਅੱਗੇ ਰੱਖਤੀ। ਅਸੀਂ ਮਾਵਾਂ ਕਿਹੜੇ ਢਿੱਡ 'ਚ ਪਾਈਏ ਏਡੇ ਏਡੇ ਸੱਤ ਸੱਤ ਫੁੱਟ ਦੇ ਪੁੱਤ? ਅਸੀਂ ਵਾਰਨ ਨੂੰ ਤਿਆਰ ਹਾਂ। ਪਹਿਲੇ ਦਿਨ ਹੀ ਅਸੀਂ ਕਫਨ ਬੰਨ੍ਹ ਕੇ ਤੋਰਤਾ ਘਰੋਂ ਜਦੋਂ ਉਹਨੂੰ, ਤੇ ਅੱਜ ਸਾਨੂੰ ਇਹ ਕਿਹਾ ਜਾਂਦਾ ਵੀ ਹਾਂ ਇੱਕ ਘਟਨਾ ਵਾਪਰ ਗਈ।
ਮੇਰਾ ਪੁੱਤ ਜਾਨ ਤੋਂ ਚਲਾ ਗਿਆ, ਪਰ ਹੋਰ ਕਿਸੇ ਮਾਂ ਦਾ ਪੁੱਤ ਚਾਰ ਸਾਲਾਂ ਵਾਲੀ ਭਰਤੀ ਦੇ ਵਿੱਚ ਨਾ ਸ਼ਹੀਦ ਹੋ ਕੇ ਨਾ ਵਾਪਸ ਆਵੇ। ਮੈਂ ਓਨਾ ਚਿਰ ਅਸਥੀਆਂ ਜਲ ਪ੍ਰਵਾਹ ਨਹੀਂ ਕਰੂੰਗੀ ਜਿੰਨਾ ਚਿਰ ਮੇਰੇ ਪੁੱਤ ਨੂੰ ਮਾਣ ਸਨਮਾਨ ਨਹੀਂ ਦਿੱਤਾ ਜਾਊ।
ਸਾਡਾ ਪੁੱਤ ਕਿਹੜਾ ਟੀਕਾ ਲਾ ਕੇ ਮੁੱਕਿਆ? ਸਾਡਾ ਪੁੱਤ ਕਿਹੜਾ ਨਸ਼ਾ ਖਾ ਕੇ ਮੁੱਕਿਆ? ਅਗਨੀਵੀਰ ਭਰਤੀ ਬੰਦ ਕੀਤੀ ਜਾਵੇ, ਰੈਗੂਲਰ ਲਿਜਾਣੇ ਆ। ਅਸੀਂ ਮਾਵਾਂ ਤਿਆਰ ਆ ਆਪਦੇ ਪੁੱਤਾਂ ਦੇ ਸਿਰ ਤੇ ਕਫਨ ਬੰਨ੍ਹਣ।
ਸਾਨੂੰ ਅੱਗੋਂ ਕਹਿ ਰਿਹਾ ਅੰਮ੍ਰਿਤਸਰ ਤੋਂ ਤੁਸੀਂ ਆ ਕੇ ਲੈ ਜਾਓ। ਪ੍ਰਾਈਵੇਟ ਐਂਬੂਲੈਂਸ ਦੇ ਵਿੱਚ ਆਇਆ ਜੀ। ਸੱਤ ਪੰਜਾਬ ਨੇ ਉਹਨੂੰ ਜਿਹੜੀ ਆ ਸਲੂਟ ਦਿੱਤਾ ਹੋਇਆ ਜੀ। ਚਲੋ ਆਪਦੀ ਆਏ ਆ ਆਰਮੀ ਵਾਲੇ, ਉਹ ਵੀ ਸਾਡੇ ਫਰੀਦਕੋਟ ਦੇ ਆਏ ਹੋਏ ਆ, ਨਾ ਕਿ ਕਿਤੋਂ ਹੋਰ ਦੇ। ਜਿੱਥੇ ਸ਼੍ਰੀਨਗਰ ਡਿਊਟੀ ਕਰ ਰਿਹਾ ਸੀ ਉੱਥੋਂ ਦਾ ਕੋਈ ਨਹੀਂ ਆਇਆ। ਮੇਰੇ ਕੋਲ ਹੁਣ ਵੀ ਪੱਚੀ ਤੀਹ ਮੁੰਡੇ ਹੈਗੇ ਆ, ਕੁਛ ਕੁੜੀਆਂ ਵੀ ਹੈਗੀਆਂ ਜੋ ਚਾਹਵਾਨ ਆ ਦੇਸ਼ ਦੇ ਲਈ ਰੱਖਿਆ ਕਰਨ ਦੇ ਲਈ ਵੀ ਜਾਣਾ ਚਾਹੁੰਦੇ, ਭਰਤੀ ਹੋਣਾ ਚਾਹੁੰਦੇ ਆ, ਪਰ ਮੇਰਾ ਹੁਣ ਦਿਲ ਨਹੀਂ ਕਰਦਾ ਵੀ ਮੈਂ ਕਿਸੇ ਨੂੰ ਤਿਆਰੀ ਕਰਾਵਾਂ ਇਸ ਚੀਜ਼।
ਜ਼ਿਲ੍ਹਾ ਫਰੀਦਕੋਟ ਦੇ ਪਿੰਡ ਚਹਿਲ ਦਾ ਇੱਕ ਨੌਜਵਾਨ ਆਕਾਸ਼ਦੀਪ ਜੋ ਡਿਊਟੀ ਦੌਰਾਨ ਸ਼ਹੀਦ ਹੁੰਦਾ ਹੈ। ਉਸ ਤੋਂ ਬਾਅਦ ਸਾਰੇ ਜਾਣਦੇ ਆ ਕਿ ਇਹ ਘਟਨਾ ਬਾਰੇ ਨਾ ਤਾਂ ਇੱਥੇ ਜ਼ਿਲ੍ਹਾ ਪ੍ਰਸ਼ਾਸਨ ਪਹੁੰਚਿਆ ਹਾਲੇ ਤੱਕ, ਨਾ ਇੱਥੇ ਡੀਸੀ, ਨਾ ਕੋਈ ਐਸਐਸਪੀ ਤੇ ਨਾ ਇਸ ਨੌਜਵਾਨ ਨੂੰ ਸ਼ਹੀਦ ਕਰਾਰ ਦਿੱਤਾ ਗਿਆ। ਕਿਸੇ ਨੇ ਵੀ, ਜਿਨ੍ਹਾਂ ਨੇ ਵੀ ਆਪਣੇ ਬਿਆਨ ਦਿੱਤੇ, ਉਹਦੇ ਵਿੱਚ ਕਿਸੇ ਨੇ ਵੀ ਇਹ ਨਹੀਂ ਕਿਹਾ ਕਿ ਆਕਾਸ਼ਦੀਪ ਸ਼ਹੀਦ ਹੋਇਆ ਹੈ। ਉਸ ਤੋਂ ਬਾਅਦ ਪਰਿਵਾਰ ਦੇ ਵਿੱਚ ਭਾਰੀ ਰੋਸ ਹੈ, ਰਿਸ਼ਤੇਦਾਰ ਨੇ, ਤੇ ਨਾ ਹੀ ਹਾਲੇ ਤੱਕ ਸਰਕਾਰ ਦੇ ਵੱਲੋਂ ਕੋਈ ਐਲਾਨ ਕੀਤਾ ਗਿਆ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਸੀਗਾ ਕਿ ਫੌਜੀ ਕੋਈ ਵੀ ਹੋਵੇ, ਚਾਹੇ ਉਹ ਅਗਨੀਵੀਰ ਹੋਵੇ ਚਾਹੇ ਕੋਈ ਹੋਰ, ਉਹਨਾਂ ਨੂੰ ਮੈਂ ਇੱਕ ਕਰੋੜ ਰੁਪਇਆ ਦਊਂਗਾ, ਪਰ ਨਾ ਤਾਂ ਉਹ ਐਲਾਨ ਆ, ਮੁੱਖ ਮੰਤਰੀ ਸਾਹਿਬ ਦਾ ਕੋਈ ਬਿਆਨ ਤੱਕ ਨਹੀਂ ਆਉਂਦਾ। ਪਰਿਵਾਰ ਮੌਜੂਦ ਹੈ ਉਸ ਨੌਜਵਾਨ ਦੇ, ਮਾਤਾ ਮੌਜੂਦ ਨੇ, ਰਿਸ਼ਤੇਦਾਰ ਨੇ। ਮਾਤਾ ਜੀ, ਸਭ ਤੋਂ ਪਹਿਲਾਂ ਤਾਂ ਜਿਹੜੀ ਘਟਨਾ ਵਾਪਰੀ ਹੈ ਉਹ ਤਾਂ ਸਾਰਿਆਂ ਨੂੰ ਪਤਾ ਹੈ, ਪਰ ਤੁਹਾਡੇ ਕੋਲੇ ਪਹੁੰਚਿਆ ਕੋਈ ਜ਼ਿਲ੍ਹੇ ਦਾ ਪ੍ਰਸ਼ਾਸਨ ਇੱਥੇ?
ਕੋਈ ਨਹੀਂ ਆਇਆ ਜੀ, ਕੋਈ ਵੀ। ਕੁਲਤਾਰ ਸੰਧਵਾਂ ਸਾਹਿਬ ਆਏ ਸੀ, ਉਹਨਾਂ ਨੇ ਵੀ ਮੇਰੇ ਪੁੱਤ ਨੂੰ ਸ਼ਹੀਦੀ ਦਾ ਦਰਜਾ ਨਹੀਂ ਦਿੱਤਾ। ਉਹਨਾਂ ਨੇ ਕਿਹਾ ਕਿ ਅਕਾਲ ਚਲਾਣਾ ਕਰ ਗਿਆ। ਦੇਖੋ, ਮੇਰਾ ਬੇਟਾ ਆਰਮੀ 'ਚ ਭਰਤੀ ਹੋਇਆ, ਅਸੀਂ ਤਾਂ ਆਰਮੀ 'ਚ ਘੱਲਿਆ, ਕੋਈ ਸਾਨੂੰ ਪਤਾ ਨਹੀਂ ਸੀ ਵੀ ਇਹ ਅਗਨੀਵੀਰ ਆ। ਇੱਕ ਤਾਂ ਇਹ ਅਗਨੀਵੀਰ ਸਕੀਮ ਬੰਦ ਕੀਤੀ ਜਾਵੇ। ਸਾਰੇ ਨੌਜਵਾਨ ਜਾਣ ਤੋਂ ਡਰਨ ਦਏ ਆ ਹੁਣ ਕਿ ਅਸੀਂ ਨਹੀਂ ਜਾਣਾ। ਇੱਕ ਸਾਨੂੰ ਜੋ ਵੀ ਮੁਆਵਜ਼ਾ ਬਣਦਾ ਸਾਨੂੰ ਦਿੱਤਾ ਜਾਵੇ। ਅਸੀਂ ਗਰੀਬ ਪਰਿਵਾਰ ਆ। ਦੇਖੋ, ਮੇਰਾ ਪੁੱਤ ਚਲਾ ਗਿਆ, ਮੈਨੂੰ ਪੁੱਤ ਵਾਪਸ ਨਹੀਂ ਮਿਲਣਾ ਗਾ। ਕੋਈ ਡੀਸੀ ਨਹੀਂ, ਨਾ ਕੋਈ ਭਗਵੰਤ ਮਾਨ ਦਾ ਬਿਆਨ ਆਇਆ, ਕੋਈ ਵੀ ਅੱਜ ਤੱਕ ਸਾਡੇ ਘਰ ਨਹੀਂ ਪਹੁੰਚਿਆ। ਹਾਂਜੀ।
ਮਤਲਬ ਤੁਹਾਡਾ ਜਿਹੜਾ ਪੁੱਤਰ ਆ ਸੀ ਤਾਂ ਫੌਜ ਦੇ ਵਿੱਚ, ਮਤਲਬ ਹਿਫਾਜ਼ਤ ਤਾਂ ਦੇਸ਼ ਦੇ ਲੋਕਾਂ ਦੀ ਕਰ ਰਿਹਾ ਸੀਗਾ ਬਾਰਡਰ ਤੇ।
ਹਾਂਜੀ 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 ਉਹਨੇ ਆਪਣੇ ਲਈ, ਸਾਡੇ ਲੋਕਾਂ ਲਈ ਆਪਦੀ ਸ਼ਹਾਦਤ ਦਿੱਤੀ। ਉਹਨੇ ਆਪਣੇ ਲਈ ਗੋਲੀ ਖਾਧੀ, ਬਾਰਡਰ 'ਤੇ ਖੜਾ, ਫੇਰ ਹੀ ਗੋਲੀ ਲੱਗੀ, ਘਰੇ ਤਾਂ ਨਹੀਂ ਲੱਗੀ ਨਾ। ਕੋ ਕੋਈ ਵੀ ਜਾ ਕੇ ਇੱਥੇ ਸਾਡੇ ਘਰ ਦੇ ਵਿੱਚ ਕੋਈ ਵੀ ਪ੍ਰਸ਼ਾਸਨ ਨਹੀਂ ਆਇਆ ਸਾਡੀ ਸਾਰ ਲੈਣ, ਕੋਈ ਵੀ ਜੀਅ ਨਹੀਂ ਆਇਆ ਜੀ, ਨਾ ਸਾਡਾ ਕਿਸੇ ਨੇ ਦੁੱਖ ਸੁਣਿਆ ਆ ਕੇ। ਅਸੀਂ ਮਾਪੇ ਵਿਲਕਦੇ ਹਾਂ, ਸਾਨੂੰ ਮਾਪਿਆਂ ਨੂੰ ਪੁੱਤ ਨਹੀਂ ਮਿਲਣਾ। ਹਾਂਜੀ।
ਜਿਵੇਂ ਮੈਂ ਕਿਹਾ ਕਿ ਨਾ ਕੋਈ ਡੀਸੀ, ਨਾ ਕੋਈ ਐਸਐਸਪੀ, ਉਹਨਾਂ ਨੇ ਕੋਈ ਬਿਆਨ ਤੱਕ ਦਿੱਤਾ ਜਾਂ ਤੁਹਾਨੂੰ ਕੋਈ ਸ਼ੋਕ ਪੱਤਰ ਕੁਝ ਨਾ ਕੁਝ ਭੇਜਿਆ ਤੁਹਾਡੇ ਕੋਲ?
ਕੋਈ ਨਹੀਂ, ਕੁਛ ਨਹੀਂ ਭੇਜਿਆ ਜੀ ਉਹਨਾਂ ਨੇ ਸਾਨੂੰ, ਨਾ ਸਾਡੇ ਕੋਈ ਘਰੇ ਆਇਆ, ਨਾ ਸਾਡੇ ਵਾਸਤੇ ਕੋਈ ਉਹਨਾਂ ਨੇ ਬਿਆਨ ਪੱਤਰ, ਕੋਈ ਪੋਸਟ ਵੀ ਨਹੀਂ ਕਿਸੇ ਨੇ ਪਾਈ ਜੀ।
ਹੂੰ ਮਤਲਬ ਜਿਹੜਾ ਬਣਦਾ ਸਨਮਾਨ ਹੈ ਇੱਕ ਯੋਧੇ ਦਾ, ਉਹ ਨਹੀਂ ਮਿਲਿਆ ਤੁਹਾਡੇ?
ਹਾਂਜੀ। ਨਹੀਂ, ਨਹੀਂ ਮਿਲਿਆ ਜੀ, ਨਹੀਂ ਮਿਲਿਆ। ਉਲਟਾ ਇਹ ਕਹਿ ਕੇ ਚਲੇ ਗਏ ਕਿ ਅਕਾਲ ਚਲਾਣਾ ਕਰ ਗਏ। ਕੀ ਮੇਰੇ ਪੁੱਤ ਨੇ ਸ਼ਹਾਦਤ ਨਹੀਂ ਦਿੱਤੀ ਸੀ? ਮੇਰੇ ਪੁੱਤ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ। ਮੈਂ ਇਸ ਗੱਲ ਦਾ ਮਾਣ ਕਰਦੀ ਹਾਂ, ਮੈਂ ਆਪਦੇ ਪੁੱਤ ਨੂੰ, ਮੇਰਾ ਪਿੰਡ ਪੂਰਾ ਮਾਣ ਕਰਦਾ, ਮੇਰਾ ਜ਼ਿਲ੍ਹਾ ਪੂਰਾ ਮਾਣ ਕਰਦਾ, ਮੇਰੇ ਪੁੱਤ ਨੇ ਸ਼ਹਾਦਤ ਦਿੱਤੀ ਆ। ਪਰ ਸਰਕਾਰਾਂ ਨਹੀਂ ਕਰਦੀਆਂ, ਮੇਰੇ ਪੁੱਤ ਨੂੰ ਸ਼ਹੀਦੀ ਦਾ ਦਰਜਾ ਨਹੀਂ ਦਿੱਤਾ। ਪਰ ਮੈਂ ਮੰਗ ਕਰਦੀ ਹਾਂ ਕਿ ਮੇਰੇ ਪੁੱਤ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ।
ਅੱਛਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਿਆਨ ਹੈ, ਉਹ ਕਹਿੰਦੇ ਕਿ ਜਿਹੜਾ ਫੌਜੀ ਅਗਨੀਵੀਰ ਸਕੀਮ ਤਹਿਤ ਭਰਤੀ ਹੈ, ਮੈਂ ਉਹਨੂੰ ਵੀ ਇੱਕ ਕਰੋੜ ਰੁਪਏ ਦਊਂਗਾ ਸ਼ਹੀਦ ਹੋਣ ਤੋਂ ਬਾਅਦ।
ਹਾਂਜੀ।
ਮੁੱਖ ਮੰਤਰੀ ਦਾ ਕੋਈ ਬਿਆਨ ਆਇਆ ਪਹਿਲਾਂ ਤਾਂ?
ਕੋਈ ਨਹੀਂ ਜੀ, ਕੋਈ ਬਿਆਨ ਨਹੀਂ ਆਇਆ ਵੀਰੇ, ਕੋਈ ਬਿਆਨ ਨਹੀਂ ਆਇਆ, ਨਾ ਕੋਈ ਸਾਡੇ ਘਰੇ ਆਇਆ, ਨਾ ਕੋਈ ਬਿਆਨ ਆਇਆ ਸਾਨੂੰ ਉਹਦਾ ਕਿਸੇ ਕਿਸਮ ਦਾ ਵੀ।
ਹਾਂ, ਜਿਹੜਾ ਉਹਨਾਂ ਨੇ ਆਖਿਆ ਕਿ ਇੱਕ ਕਰੋੜ ਰੁਪਇਆ ਮਿਲੂਗਾ ਪਰਿਵਾਰ ਨੂੰ, ਤੁਹਾਨੂੰ ਕੋਈ ਦਿੱਤਾ ਕਿਸੇ ਨੇ ਐਲਾਨ ਕੀਤਾ ਉਸ?
ਨਾ ਜੀ, ਨਹੀਂ ਨਹੀਂ ਨਹੀਂ, ਕੋਈ ਐਲਾਨ ਨਹੀਂ ਜੀ, ਕੋਈ ਸਾਨੂੰ ਕੋਈ ਪੋਸਟ ਨਹੀਂ ਪਾਈ ਗਈ ਕਿਸੇ ਨੇ, ਨਾ ਸਾਨੂੰ ਕੋਈ ਐਲਾਨ ਕੀਤਾ ਗਿਆ। ਸਾਡੇ ਤਾਂ ਘਰ ਤੱਕ ਨਹੀਂ ਕੋਈ ਪਹੁੰਚਿਆ ਅਤੇ ਤੁਸੀਂ ਪੈਸਿਆਂ ਦੀ ਦੂਰ ਦੀ ਗੱਲ ਆ ਇਹ ਤਾਂ। ਹਾਂਜੀ।
ਜਿਵੇਂ ਤੁਸੀਂ ਦੇਖਿਆ ਉਹ ਦੂਸਰੇ ਤਾਂ ਉੱਧਰ ਅੰਮ੍ਰਿਤਸਰ ਇਲਾਕੇ ਦੇ ਵਿੱਚ ਸ਼ਰਾਬ ਨਾਲ ਮੌਤਾਂ ਹੁੰਦੀਆਂ ਨੇ, ਉੱਥੇ ਮੁੱਖ ਮੰਤਰੀ ਸਾਹਿਬ ਨੇ ਬਿਆਨ ਕਰਤਾ ਕਿ ਮੈਂ ਦਸ ਦਸ ਲੱਖ ਰੁਪਏ ਦਊਂਗਾ ਉਹਨਾਂ ਨੇ ਸ਼ਰਾਬ ਪੀ ਕੇ ਮਰੇ ਹੋਏ ਲੋਕਾਂ ਦੇ ਲਈ।
ਹਾਂਜੀ ਹਾਂਜੀ। ਹਾਂਜੀ, ਅਤੇ ਮੇਰੇ ਬੇਟੇ ਨੇ ਦੇਸ਼ ਦੀ ਖਾਤਰ ਸ਼ਹੀਦ ਹੋ ਗਿਆ, ਕੀ ਇਹਨੂੰ ਸ਼ਹੀਦ ਦਾ ਦਰਜਾ ਨਾ ਦਿੱਤਾ ਜਾਵੇ? ਇਹ ਸਰਕਾਰਾਂ ਨੂੰ ਇੰਨਾ ਨਹੀਂ ਪਤਾ, ਉਹਨਾਂ ਨੇ ਜਿਨ੍ਹਾਂ ਨੇ ਸ਼ਰਾਬ ਪੀ ਕੇ ਆਪਦੀ ਮੌਤ ਆਪਦੇ ਹੱਥੀਂ ਖਰੀਦੀ ਅਤੇ ਉਹਨਾਂ ਨੂੰ ਮਿੰਟ ਹੀ ਲਾਇਆ, ਦਸ ਦਸ ਲੱਖ ਰੁਪਈਆ ਵੀ ਸਰਕਾਰੀ ਨੌਕਰੀ ਦਾ ਵੀ ਐਲਾਨ ਕਰਤਾ। ਕੀ ਮੇਰੇ ਪੁੱਤ, ਇੱਕ ਮੇਰਾ ਬੇਟਾ ਨਾਲ ਬੈਠਾ।
ਜੀ।
ਹਾਂਜੀ, ਅਸੀਂ ਤਿੰਨ ਜੀ ਪਰਿਵਾਰ ਦੇ ਵਿੱਚ ਰਹਿ ਗਏ ਜੀ। ਵੱਡਾ ਬੇਟਾ ਸਾਡਾ ਸਾਢੇ ਵੀਹ ਸਾਲ ਦਾ ਮੇਰਾ ਪੁੱਤ ਜਹਾਨ ਤੋਂ ਤੁਰ ਗਿਆ, ਮੈਨੂੰ ਪੁੱਤ ਵਾਪਸ ਨਹੀਂ ਮਿਲਣਾ। ਮੈਂ ਉਹਨਾਂ ਚਿਰ ਉਹਦੀਆਂ ਅਸਥੀਆਂ ਜਲ ਪ੍ਰਵਾਹ ਨਹੀਂ ਕਰੂੰਗੀ ਜਿੰਨਾ ਚਿਰ ਸਾਡੀ ਕੋਈ ਵੀ ਸੁਣਵਾਈ ਨਾ ਹੋਵੇ।
ਕਿਹੜੇ ਮਤਲਬ ਕਿ ਕੀ ਚਾਹੁੰਦੇ ਹੋ ਕਿ ਕਿਸ ਤਰੀਕੇ ਦੀ ਸੁਣਵਾਈ ਤੁਸੀਂ ਚਾਹੁੰਦੇ ਹੋ? ਕਿੰਨਾ ਚਿਰ ਜਿਹੜੀਆਂ ਅਸਥੀਆਂ ਤੁਸੀਂ ਨਹੀਂ ਜਲ ਪ੍ਰਵਾਹ ਕਰੋਗੇ, ਕਿਹੜੀਆਂ ਮੰਗਾਂ ਨੇ?
ਅਸੀਂ ਇੱਕ ਤਾਂ ਚਾਹੁੰਦੇ ਹਾਂ ਕਿ ਅਗਨੀਵੀਰ ਸਕੀਮ ਬੰਦ ਕੀਤੀ ਜਾਵੇ। ਜੇ ਅਗਨੀਵੀਰ ਰੱਖਣੀ ਆ, ਜਿੰਨਾ ਚਿਰ ਉਹ ਚਾਰ ਸਾਲ ਪੱਕੇ ਨਹੀਂ ਕਰਦੇ ਉਹਨਾਂ ਨੂੰ, ਚਾਰ ਸਾਲ ਤੋਂ ਬਾਅਦ ਉਹਨਾਂ ਨੂੰ ਬਾਰਡਰਾਂ 'ਤੇ ਨਾ ਭੇਜਿਆ ਜਾਵੇ, ਉਹਨਾਂ ਨੂੰ ਬਾਰਡਰਾਂ 'ਤੇ ਨਾ ਭੇਜਿਆ ਜਾਵੇ।
ਕਿੰਨਾ ਸਮਾਂ ਹੋਇਆ ਸੀ ਆਕਾਸ਼ਦੀਪ ਨੂੰ ਭਰਤੀ ਹੋਏ ਨੂੰ?
ਉਹਨੂੰ ਪੌਣੇ ਦੋ ਸਾਲ ਹੋਏ ਸੀ ਜੀ।
ਪੌਣੇ ਦੋ ਸਾਲ ਹੋਏ ਸੀ।
ਹਾਂਜੀ, ਪੌਣੇ ਦੋ ਸਾਲ।
ਤੇ ਉੱਥੇ ਡਿਊਟੀ ਕਿੰਨੇ ਸਮੇਂ ਤੋਂ ਕਰ ਰਿਹਾ ਸੀ ਬਾਰਡਰ ਤੇ?
ਉੱਥੇ ਉਹਨੂੰ ਸੱਤ ਮਹੀਨੇ ਹੋ ਗਏ ਸੀ ਜੀ।
ਸੱਤ ਮਹੀਨੇ ਤੋਂ।
ਹਾਂਜੀ, ਸੱਤ ਮਹੀਨੇ।
ਤੁਹਾਡੀ ਅਕਸਰ ਗੱਲਬਾਤ ਹੁੰਦੀ ਸੀ, ਦੱਸਦਾ ਸੀ ਹਾਲਾਤ ਉੱਥੋਂ ਦੇ ਕੀ ਹੁੰਦੇ?
ਹਾਂਜੀ ਹਾਂਜੀ, ਸਾਨੂੰ ਵੈਸੇ ਹਾਲਾਤ ਨਹੀਂ ਸੀ ਕਦੇ ਦੱਸੇ ਬੱਚੇ ਨੇ ਵੀ, ਕਹਿੰਦਾ ਸੀ ਮੰਮਾ ਵੀ ਅਸੀਂ ਸਾਰੀ ਗੱਲ ਦੱਸ ਨਹੀਂ ਸਕਦੇ, ਪਰ ਉਹ ਚੱਲ ਉਹਦਾ ਥੋੜ੍ਹੀ ਬਹੁਤੀ ਗੱਲ ਹੁੰਦੀ ਸੀ ਫੋਨ 'ਤੇ, ਇੰਨਾ ਜ਼ਰੂਰ ਕਹਿੰਦਾ ਸੀ ਵੀ ਮੰਮਾ ਠੀਕ ਆ, ਹੈ ਬਾਰਡਰ 'ਤੇ ਹੀ ਆ ਮੰਮਾ, ਹੈ ਬਾਰਡਰ 'ਤੇ ਹੀ ਆ, ਪਰ ਚਲੋ ਠੀਕ ਆ, ਬਸ ਇੰਨਾ ਕਹਿ ਕੇ ਅਤੇ ਫੋਨ ਕੱਟ ਦਿੰਦਾ ਸੀ। ਇੱਕ ਦਿਨ ਡੈਥ ਤੋਂ ਪਹਿਲਾਂ ਵੀ ਇੱਕ ਦਿਨ ਰਾਤ ਨੂੰ ਵੀਡੀਓ ਕਾਲ ਆਉਂਦੀ ਆ, ਵਧੀਆ ਗੱਲਬਾਤ ਕਰਦਾ। ਸੁਬਾਹ ਨੂੰ ਸਾਨੂੰ ਸੁਬਾਹ ਉਹਦੀ ਮੌਤ ਦੱਸਦੇ ਆ ਕਿ ਪੰਜ ਵਜੇ ਦੀ ਹੋਈ ਸੀ, ਸਾਨੂੰ ਦਸ ਵਜੇ ਕਾਲ ਆਉਂਦੀ ਆ। ਅਸੀਂ ਮਾਪੇ ਵਿਲਕਦੇ ਹਾਂ, ਸਾਨੂੰ ਪੁੱਤ ਨਹੀਂ ਮਿਲਣਾ। ਮੈਂ ਇਹੋ ਹੀ ਬੇਨਤੀ ਕਰਦੀ ਹਾਂ ਹੱਥ ਜੋੜ ਕੇ ਕਿ ਅਗਨੀਵੀਰ ਸਕੀਮ ਬੰਦ ਕੀਤੀ ਜਾਵੇ। ਮੇਰਾ ਪੁੱਤ ਜਾਨ ਤੋਂ ਚਲਾ ਗਿਆ, ਪਰ ਹੋਰ ਕਿਸੇ ਮਾਂ ਦਾ ਪੁੱਤ ਚਾਰ ਸਾਲਾਂ ਵਾਲੀ ਭਰਤੀ ਦੇ ਵਿੱਚ ਨਾ ਸ਼ਹੀਦ ਹੋ ਕੇ ਨਾ ਵਾਪਸ ਆਵੇ। ਮੈਂ ਉਹਨਾਂ ਚਿਰ ਅਸਥੀਆਂ ਜਲ ਪ੍ਰਵਾਹ ਨਹੀਂ ਕਰੂੰਗੀ ਜਿੰਨਾ ਚਿਰ ਮੇਰੇ ਪੁੱਤ ਨੂੰ ਮਾਣ ਸਨਮਾਨ ਨਹੀਂ ਦਿੱਤਾ ਜਾਊਗਾ, ਜਿੰਨਾ ਚਿਰ ਮੇਰੇ ਪੁੱਤ ਦਾ ਮਾਣ ਸਨਮਾਨ ਨਹੀਂ ਦਿੱਤਾ ਜਾਂਦਾ।
ਅੱਛਾ, ਇਹਦੇ ਬਾਬਤ ਕਿਸੇ ਪ੍ਰਸ਼ਾਸਨ ਨਾਲ ਤੁਸੀਂ ਗੱਲਬਾਤ ਕੀਤੀ ਹੈ ਜਾਂ ਤੁਹਾਡੇ ਪਰਿਵਾਰ ਨੇ ਕਿ ਕੀ ਕਾਰਨ ਹੈ, ਕਿਉਂ ਨਹੀਂ ਸਨਮਾਨ ਮਿਲ ਰਿਹਾ, ਜਾਂ ਤੁਹਾਨੂੰ ਕਾਰਨ ਪਤਾ ਲੱਗਿਆ ਕਿ ਜਿਹੜਾ ਉੱਥੇ ਕੀ ਘਟਨਾ ਵਾਪਰਦੀ ਹੈ ਬਾਰਡਰ ਤੇ, ਦੱਸਿਆ ਗਿਆ ਤੁਹਾਨੂੰ ਕੁਛ?
ਨਹੀਂ ਜੀ, ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੈਂ ਤਾਂ ਠੀਕ ਨਹੀਂ ਸੀ ਅਤੇ ਮੈਨੂੰ ਤਾਂ ਕਿਸੇ ਗੱਲ ਦਾ ਵੀ ਪਤਾ ਨਹੀਂ ਪੁੱਤ। ਅੱਜ ਤੁਸੀਂ ਆਏ ਹੋ, ਸਾਡੀ ਸੁਣਵਾਈ ਹੋਈ ਆ, ਨਹੀਂ ਤਾਂ ਕੋਈ ਵੀ ਸਾਡੇ ਕੋਲ ਪੁੱਛ ਗਿੱਛ ਨਹੀਂ ਕੀਤੀ ਗਈ ਕਿਸੇ ਤਰ੍ਹਾਂ ਦੀ। ਹਾਂਜੀ।
ਕਿਵੇਂ ਦੇਖਦੇ ਹੋ ਜੀ, ਜਿਵੇਂ ਆਸੇ-ਪਾਸੇ ਆਪਾਂ ਦੇਖ ਰਹੇ ਹਾਂ ਨੌਜਵਾਨ ਬੈਠੇ ਆ, ਕਿ ਲੱਗਦਾ ਵੀ ਅਗਨੀਵੀਰ ਸਕੀਮ ਤਹਿਤ ਕੋਈ ਭੇਜੂਗਾ ਆਪਣੇ ਬੱਚਿਆਂ ਨੂੰ ਵੀ ਜੇ ਆਹ ਕੁਝ ਵਾਪਰਨ ਲੱਗ ਗਿਆ?
ਬਿਲਕੁਲ ਭੇਜਾਂਗੇ, ਭੇਜਣ ਲਈ ਅਸੀਂ ਮਾਵਾਂ ਤਿਆਰ ਹਾਂ। ਸਤਿਗੁਰ ਨੇ ਬੱਚਿਆਂ ਦੀ ਦਾਤ ਦਿੱਤੀ ਹੈ ਪੁੱਤਾਂ ਦੀ, ਅਸੀਂ ਦੇਸ਼ ਦੇ ਉੱਤੋਂ ਕੌਮ ਤੋਂ ਵਾਰਨ ਲਈ ਤਿਆਰ ਹਾਂ, ਪਰ ਇਹ ਚੀਜ਼ ਨਹੀਂ ਸਾਨੂੰ ਬਰਦਾਸ਼ਤ ਕਿ ਸਾਡੇ ਪੁ- ਬੱਚੇ ਨਾਲ ਤਾਂ ਗੋਲੀਆਂ ਖਾ ਲੈਣ ਸਰਹੱਦਾਂ 'ਤੇ, ਨਾਲੇ ਸਾਡੇ ਬੱਚਿਆਂ ਨੂੰ ਸ਼ਹੀਦ ਦਾ ਦਰਜਾ ਨਾ ਦਿੱਤਾ ਜਾਵੇ, ਜਾਂ ਨੌ ਮਹੀਨਿਆਂ ਦੀ ਤਿਆਰੀ ਕਰਾ ਕੇ ਟ੍ਰੇਨਿੰਗ ਦੇ ਕੇ ਬੱਚਿਆਂ ਨੂੰ ਸਰਹੱਦਾਂ 'ਤੇ ਭੇਜਤਾ। ਫੁੱਲ ਵਰਗੇ ਬੱਚੇ ਨੂੰ ਸਾਡੇ ਨੂੰ ਮੁੱਠੀ ਇੱਕ ਹੱਡੀਆਂ ਦੀ ਲਿਆ ਕੇ ਸਾਡੇ ਅੱਗੇ ਰੱਖਤੀ। ਅਸੀਂ ਮਾਵਾਂ ਕਿਹੜੇ ਢਿੱਡ 'ਚ ਪਾਈਏ ਏਡੇ ਏਡੇ ਸੱਤ ਸੱਤ ਫੁੱਟ ਦੇ ਪੁੱਤ? ਅਸੀਂ ਵਾਰਨ ਨੂੰ ਤਿਆਰ ਹਾਂ। ਪਹਿਲੇ ਦਿਨ ਹੀ ਅਸੀਂ ਕਫਨ ਬੰਨ੍ਹ ਕੇ ਤੋਰਤਾ ਘਰੋਂ ਜਦੋਂ ਉਹਨੂੰ, ਅਤੇ ਅੱਜ ਸਾਨੂੰ ਇਹ ਕਿਹਾ ਜਾਂਦਾ ਵੀ ਹਾਂ ਇੱਕ ਘਟਨਾ ਵਾਪਰ ਗਈ। ਕਿਉਂ ਵਾਪਰ ਗਈ ਘਟਨਾ ਬਈ? ਅਸੀਂ ਕਿੱਥੇ ਜਾਈਏ, ਕਿਹੜੇ ਢਿੱਡ 'ਚ ਪਾਈਏ ਅਸੀਂ ਮਾਵਾਂ? ਗੁਰੂ ਗੋਬਿੰਦ ਸਿੰਘ ਨੇ ਸੇਧ ਦਿੱਤੀ ਹੈ ਸਾਨੂੰ, ਉਹਨੇ ਆਪਦੇ ਚਾਰ ਪੁੱਤ ਵਾਰੇ ਆ, ਉਹਦੀ ਕੋਈ ਉਹਦੀ ਉਹਦੇ ਅੱਗੇ ਕੋਈ ਸਭ ਸਭ ਉਹਦੇ ਤੋਂ ਹਾਰੇ ਅਸੀਂ, ਹੈ ਨਾ। ਪਰ ਇੱਕ ਉਹਦੀ ਸਿਹਤ ਦੇ ਚੱਲਦੇ ਹੋਏ ਅਸੀਂ ਮਾਵਾਂ ਆਪਦੇ ਪੁੱਤ ਕੌਮ ਤੋਂ ਵਾਰਨ ਨੂੰ ਤਿਆਰ ਹਾਂ, ਪਰ ਇੱਦਾਂ ਨਹੀਂ ਸਾਡੇ ਬੱਚਿਆਂ ਨਾਲ ਨਾ ਇਨਸਾਫੀ ਹੋਣੀ ਚਾਹੀਦੀ ਕਿਸੇ ਮਾਂ ਦੇ ਪੁੱਤਾਂ ਨਾਲ ਕਿ ਘਰੋਂ ਤੁਸੀਂ ਲੈ ਗਏ ਹੋ ਫੌਜੀ ਕਹਿ ਕੇ, ਸਾਨੂੰ ਨਹੀਂ ਪਤਾ ਉਹ ਅਗਨੀਵੀਰ ਕੀ ਆ, ਸਾਨੂੰ ਨਹੀਂ ਪਤਾ ਤੁਸੀਂ ਉਹਨਾਂ ਨੂੰ ਕੀ ਕਹਿ ਰਹੇ ਹੋ, ਕਿੱਥੇ ਭੇਜ ਰਹੇ ਹੋ। ਅਸੀਂ ਘਰੋਂ ਤੋਰਤਾ, ਅੱਜ ਤੁਸੀਂ ਇਹ ਕਹਿ ਤਾ ਕਿ ਇੱਕ ਘਟਨਾ ਵਾਪਰ ਗਈ ਜੀ, ਤੁਹਾਡਾ ਬੱਚਾ ਠੀਕ ਹੈ, ਇੱਕ ਮੂੰਹ ਨਾਲ ਕਹਿ ਤਾ ਇੱਕ ਵੀ ਤੁਹਾਡਾ ਬੱਚੇ ਨੂੰ ਗੋਲੀ ਲੱਗ ਗਈ ਭਾਈ, ਇੱਦਾਂ ਹੋ ਨਹੀਂ। ਸ਼ਹੀਦ ਪੱਕੇ ਤੌਰ 'ਤੇ ਸ਼ਹੀਦ ਸਾਨੂੰ ਚਾਹੀਦਾ ਬੱਚੇ ਦਾ, ਜੋ ਨਾਮ ਨੇਕੀ ਜੋ ਦੇਣੀ ਹੈ ਤੁਸੀਂ। ਅਸੀਂ ਪੁੱਤ ਵਾਰਿਆ ਕੌਮ ਤੋਂ, ਕੋਈ ਦੇ ਕੇ ਦੇਖੇ, ਕਵੇ ਕੋਈ ਐਮ ਐਲ ਏ, ਕਵੇ ਕੋਈ ਲੀਡਰ ਆ ਕੇ ਕੋਈ ਬੋਲੇ ਵੀ ਹਾਂ ਮੈਂ ਪੁੱਤ ਦਿੰਦਾ, ਦੇ ਕੇ ਦੇਖੋ। ਕਹਿ ਦੇਣਾ ਸੌਖਾ ਨਾ ਵੀ ਕੋਈ ਨਾ ਤੁਸੀਂ ਸਬਰ ਕਰੋ। ਕਿਹੜਾ ਸਬਰ ਕਰੀਏ ਅਸੀਂ? ਕਿਹੜੇ ਢਿੱਡ 'ਚ ਪਾਈਏ ਅਸੀਂ ਏਡੇ ਏਡੇ ਪੁੱਤ ਅਸੀਂ? ਕੀ ਗੱਲ, ਕਿਉਂ ਬਈ, ਕਾਹਤੋਂ ਨਹੀਂ ਦਰਜਾ ਦਿੱਤਾ ਜਾ ਰਿਹਾ ਸਾਡੇ ਬੱਚਿਆਂ ਨੂੰ? ਸਾਨੂੰ ਦਰਜਾ ਚਾਹੀਦਾ, ਅਗਨੀਵੀਰ ਭਰਤੀ ਬੰਦ ਕੀਤੀ ਜਾਵੇ, ਰੈਗੂਲਰ ਲਿਜਾਣੇ ਹੈ। ਅਸੀਂ ਮਾਵਾਂ ਤਿਆਰ ਆ ਆਪਦੇ ਪੁੱਤਾਂ ਦੇ ਸਿਰ 'ਤੇ ਕਫਨ ਬੰਨ੍ਹਣ, ਅਸੀਂ ਭੇਜਾਂਗੇ।
ਮਤਲਬ ਕੰਮ ਤਾਂ ਉਹੀ ਕਰ ਰਹੇ ਆ, ਮਤਲਬ ਉੱਥੇ ਜਾ ਕੇ ਕੰਮ ਤਾਂ
ਬਿਲਕੁਲ ਕਰ ਰਹੇ ਆ, ਬਿਲਕੁਲ ਕਰ ਰਹੇ ਆ, ਬਿਲਕੁਲ ਕਰ ਰਹੇ।
ਡਿਊਟੀ ਵੀ ਸੇਮ ਦੇ ਰਹੇ।
ਅੱਛਾ, ਚਾਰ ਸਾਲ ਲਈ ਜੇ ਤੁਸੀਂ ਕੱਚੇ ਰੱਖ ਰਹੇ ਹੋ ਤਾਂ ਚਾਰ ਸਾਲ ਲਈ ਸਾਡੇ ਬੱਚਿਆਂ ਨੂੰ ਹਿਫਾਜ਼ਤ ਵਿੱਚ ਰੱਖੋ, ਪੂਰੀ ਟ੍ਰੇਨਿੰਗ ਦਿਓ, ਪੂਰੀ ਤਿਆਰੀ ਨਾਲ ਭੇਜੋ ਉਹਨਾਂ ਨੂੰ ਤੁਸੀਂ ਬਾਰਡਰਾਂ 'ਤੇ। ਅਸੀਂ ਲੜਨ ਲਈ ਭੇਜ ਰਹੇ ਹਾਂ, ਕੌਮ ਦੀ ਰੱਖਿਆ ਲਈ ਭੇਜ ਰਹੇ ਹਾਂ ਨਾ, ਅਤੇ ਫਿਰ ਤੁਸੀਂ ਤਾਂ ਉਹਨਾਂ ਨੂੰ ਨੌ ਸਾਲ ਦੀ ਟ੍ਰੇਨਿੰਗ ਦੇ ਕੇ ਬੱਚਿਆਂ ਨੂੰ ਭੇਜਤਾ ਜੀ ਸਰਹੱਦਾਂ 'ਤੇ, ਕੀ ਗੋਲੀਆਂ ਖਾਣ ਲਈ, ਕਿ ਇਸ ਲਈ ਕਿ ਉਹ ਇੱਕ ਡੱਬੇ 'ਚ ਬੰਦ ਹੋ ਕੇ ਸਾਡੇ ਘਰ ਆ ਜਾਣ? ਨਹੀਂ, ਅਗਨੀਵੀਰ ਬੰਦ ਕੀਤੀ ਜਾਵੇ, ਸਾਡੇ ਆਕਾਸ਼ਦੀਪ ਨੂੰ ਪੂਰੇ ਮਾਨ ਸਨਮਾਨ ਨਾਲ ਫੌਜੀ ਦਾ ਦਰਜਾ ਦਿੱਤਾ ਜਾਵੇ ਪੱਕੇ ਤੌਰ 'ਤੇ। ਅਸੀਂ ਇਹ ਚਾਹੁੰਦੇ ਹਾਂ। ਸਿਵਾ ਸਾਡਾ ਸਦਾ ਹੀ ਦੁੱਖ ਦਾਰੂ ਮਾਵਾਂ ਦਾ, ਜਦੋਂ ਤੱਕ ਅਸੀਂ ਕਬਰਾਂ 'ਚ ਨਹੀਂ ਵੜਨਾ, ਉਹ ਸਾਨੂੰ ਕਦੇ ਭੁੱਲ ਨਹੀਂ ਸਕਦਾ। ਪਰ ਸਾਨੂੰ ਫਖਰ ਆ, ਸਾਡਾ ਪੁੱਤ ਕਿਹੜਾ ਟੀਕਾ ਲਾ ਕੇ ਮੁੱਕਿਆ, ਸਾਡਾ ਪੁੱਤ ਕਿਹੜਾ ਨਸ਼ਾ ਖਾ ਕੇ ਮੁੱਕਿਆ। ਨਹੀਂ, ਜੱਰਾ ਜੱਰਾ ਪੱਤਾ ਪੱਤਾ ਰੋ ਰਿਹਾ ਉਸ ਬੱਚੇ ਨੂੰ, ਬੱਚੇ ਬੱਚੇ ਦੇ ਅੱਖ 'ਚ ਹੰਝੂ ਆ। ਪੂਰਾ ਦੇਸ਼ ਪੂਰਾ ਦੇਸ਼ ਮਾਣ ਕਰ ਰਿਹਾ। ਹਾਂ, ਅਸੀਂ ਵੀ ਮਾਣ ਕਰ ਰਹੇ ਹਾਂ, ਪਰ ਪੁੱਤ ਔਖਾ ਬਹੁਤ ਹੈ ਜਰਨਾ ਮਾਵਾਂ ਨੂੰ ਏਡੇ ਏਡੇ ਪੁੱਤ। ਅਸੀਂ ਹੁਣ ਵੀ ਤਿਆਰ ਆ, ਆ ਸਾਰੇ ਮੇਰੇ ਪੁੱਤ ਬੈਠੇ, ਭਰਤੀ ਦੀ ਤਿਆਰੀ ਹੈ, ਇਹਨਾਂ ਦੇ ਫਾਰਮ ਭਰੇ ਆ, ਪਰ ਅਸੀਂ ਇਹ ਚਾਹੁੰਦੇ ਹਾਂ ਪੂਰੇ ਮਾਨ ਸਨਮਾਨ। ਨਹੀਂ ਅਗਨੀਵੀਰ ਚਾਹੀਦਾ ਸਾਨੂੰ, ਅਗਨੀਵੀਰ ਨਹੀਂ ਚਾਹੀਦਾ ਸਾਨੂੰ, ਪੱਕੇ ਤੌਰ 'ਤੇ ਫੌਜੀ ਲੈ ਜਾਓ, ਅਸੀਂ ਭੇਜਣ ਨੂੰ ਤਿਆਰ ਆ।
ਪੰਜਾਬ ਸਰਕਾਰ ਦਾ ਜਿਹੜਾ ਰੋਲ ਹੈ ਉਹਨੂੰ ਕਿਵੇਂ ਦੇਖਦੇ ਹੋ ਵੀ ਮੁੱਖ ਮੰਤਰੀ ਦਾ ਕੋਈ ਬਿਆਨ ਨਹੀਂ ਆਉਂਦਾ? ਉਹ ਤਾਂ ਪਹਿਲਾਂ ਗੱਲਾਂ ਕਰਦੇ ਸੀਗੇ ਕਿ ਅਸੀਂ ਬਰਾਬਰ ਦਰਜਾ ਦੇਵਾਂਗੇ ਜਿਹੜਾ ਫੌਜੀ ਹੈ ਜਿਹੜਾ,
ਬੜੇ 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 ਵਾਅਦੇ ਕਰਦੇ ਆ, ਬੜੇ ਬੜੇ ਵਾਅਦੇ ਕਰਦੇ ਵੀ ਹਾਂ ਤੁਸੀਂ ਸਾਨੂੰ ਦਿਓ, ਫਾਰਮ ਭਰੇ ਜਾਂਦੇ, ਦੱਸਿਆ ਜਾਂਦਾ ਜੀ, ਤੁਸੀਂ ਤੁਹਾਡੇ ਸਾਹਮਣੇ ਹੋ ਰਿਹਾ ਕੀ ਅਸੀਂ ਆਇਆ ਡੱਬੇ ਬੰਦ 'ਚ ਪੁੱਤ ਸਾਡਾ, ਆਹ ਫੂਕ ਕੇ ਹੱਡੀਆਂ ਦੀ ਮੁੱਠੀ ਲਿਆ ਕੇ ਅਸੀਂ ਘਰੇ ਬਹਿ ਗਏ ਹਾਂ। ਕੀ ਕਰੀਏ ਅਸੀਂ, ਕੀ ਕਰੀਏ ਸਰਕਾਰਾਂ ਨੂੰ ਅਸੀਂ, ਕੀ ਕਰੀਏ ਅਸੀਂ? ਉਹਨਾਂ ਦੇ ਆਪ ਕਹਿ ਦਿੰਦੇ ਸੀ ਅਹੁਦੇ ਅਹੁਦੇ ਦਿੱਤੇ, ਤੁਸੀਂ ਪੂਰੇ ਉਤਰੋ, ਕਹੋ ਤੁਸੀਂ ਆਓ, ਤੁਸੀਂ ਘਰੇ ਆ ਕੇ ਤੁਸੀਂ ਹਾਲ ਤਾਂ ਦੇਖੋ ਤਤੜੀ ਦਾ, ਹਾਲ ਤਾਂ ਦੇਖੋ ਤੁਸੀਂ ਘਰ ਪਰਿਵਾਰ ਦਾ, ਪੂਰਾ ਪਿੰਡ ਭੁੰਜੇ ਰੁੜਿਆ ਪਿਆ। ਆਹ ਬੱਚੇ ਜਿਨ੍ਹਾਂ ਨੇ ਦਿਨ ਪਰ ਰਾਤ ਨਾਲ ਰਹਿ ਕੇ ਆਕਾਸ਼ਦੀਪ ਦੇ ਭਰਤੀ ਕਰਵਾਇਆ, ਉਹਨੂੰ ਤਿਆਰੀ ਕਰਵਾਈ, ਇਹਨਾਂ ਨੂੰ ਪੁੱਛੋ ਤੁਸੀਂ, ਇੱਕ ਇੱਕ ਸਵਾਲ ਕਰਕੇ ਵੇਖੋ ਉਹਨਾਂ ਦੇ ਦਿਲਾਂ 'ਤੇ ਕੀ ਬੀਤ ਰਹੀ ਹੈ। ਸਾਡਾ ਖੰਡ ਦਾ ਖਿਡੌਣਾ ਸੀ ਆਕਾਸ਼ਦੀਪ, ਜਿਨ੍ਹਾਂ ਦੇ ਉੱਦਣ ਤੋਂ ਪਾਣੀ ਦੀ ਘੁੱਟ ਨਹੀਂ ਸਾਡੇ ਲੰਘ ਰਹੀ। ਤਿਆਰੀ ਇਹਨਾਂ ਦੀ, ਫਾਰਮ ਭਰੇ ਹੈ, ਬਿਲਕੁਲ ਤਿਆਰ ਆ ਬੱਚੇ, ਪਰ ਅੱਜ ਸਾਡਾ ਮਨ ਡਰ ਰਿਹਾ। ਅਸੀਂ ਅਗਨੀਵੀਰ ਹਟਾਉਂਗੇ, ਅਸੀਂ ਤਿਆਰ ਆ ਮਾਵਾਂ ਆਪਦੇ ਪੁੱਤ ਦੇਣ ਨੂੰ, ਦੇਸ਼ ਲਈ ਅਸੀਂ ਕੁਰਬਾਨ ਕਰਨ ਲਈ ਤਿਆਰ ਹਾਂ, ਪਰ ਆਹ ਅਗਨੀਵੀਰ ਨਹੀਂ ਸਾਨੂੰ ਚਾਹੀਦੀ।
ਮਤਲਬ ਬਣਦਾ ਸਨਮਾਨ ਵੀ ਮਿਲੇ।
ਸਨਮਾਨ ਵੀ ਮਿਲੇ, ਬਿਲਕੁਲ ਮਿਲੇ ਜੀ, ਪੱਕੇ ਤੌਰ 'ਤੇ ਫੌਜੀ ਭਰਤੀ ਕਰੋ। ਅਸੀਂ ਇਹ ਨਹੀਂ, ਸਾਡੀ ਬਸ ਇੱਕੋ ਹੀ ਅਰਦਾਸ ਬੇਨਤੀ ਆ, ਜੇ ਸਰਕਾਰਾਂ ਮੰਨਦੀਆਂ ਅਗਨੀਵੀਰ ਯੋਜਨਾ ਬੰਦ ਕੀਤੀ ਜਾਵੇ ਬਸ।
ਤੁਸੀਂ ਤਿਆਰੀ ਕਰ ਰਹੇ ਹੋ ਬਾਈ?
ਹਾਂਜੀ, ਤਿਆਰੀ ਕਰ ਰਹੇ ਹਾਂ।
ਹਾਂ, ਕੀ ਲੱਗਦਾ ਵੀ ਜੇਕਰ ਇਸ ਤਰੀਕੇ ਦਾ ਵਰਤਾਵ ਹੋਊਗਾ, ਮਤਲਬ ਅਗਨੀਵੀਰ ਕਹਿ ਕੇ ਭਰਤੀ ਕੀਤਾ ਜਾਊਗਾ ਤੇ ਉਸ ਤੋਂ ਬਾਅਦ ਆਹ ਕੁਝ ਵਾਪਰੂਗਾ, ਦਿਲ ਕਰਦਾ ਜਾਣ ਦਾ ਉੱਥੇ?
ਦਿਲ ਤਾਂ ਨਹੀਂ ਕਰਦਾ ਵੀਰੇ। ਦੇਖੋ, ਇੱਕ ਸਾਡਾ ਭਰਾ ਆਕਾਸ਼ਦੀਪ ਨਾਲ ਹੋਈ ਇਹ ਗੱਲ, ਇੱਕ ਇਹੀ ਘਟਨਾ ਪਿਛਲੇ ਸਾਲ ਹੋਈ ਸੀਗੀ, ਮਾਨਸੇ ਦਾ ਫੌਜੀ ਸੀ ਅੰਮ੍ਰਿਤਪਾਲ ਸਿੰਘ, ਉਹਦੇ ਨਾਲ ਵੀ ਇਹੀ ਹੋਇਆ। ਐਂਬੂਲੈਂਸ 'ਚ ਉਹਨੂੰ ਛੱਡ ਕੇ ਗਏ, ਪ੍ਰਾਈਵੇਟ ਐਂਬੂਲੈਂਸ ਸੀ ਜਿਹਦੇ 'ਚ ਛੱਡ ਕੇ ਗਏ, ਨਾਲ ਦੇ ਪਿੰਡ 'ਚੋਂ ਘਰ ਦੇ ਲਾਸ਼ ਲੈ ਕੇ ਆ ਰਹੇ, ਭੈਣਾਂ ਉਹਦੀਆਂ ਨੇ ਮੋਢਾ ਦਿੱਤਾ ਉਹਨੂੰ। ਦੇਖ ਲਓ, ਉਹ ਬੰਦੇ ਨਾਲ ਵੀ ਐਂ ਹੋਈ, ਠੀਕ ਆ। ਹੁਣ ਸਾਡੇ ਖੁਦ ਦੇ ਭਰਾ ਨਾਲ ਹੋਈ, ਸਾਡੇ 'ਤੇ ਖੁਦ 'ਤੇ ਬੀਤ ਰਹੀ ਆ। ਅਸੀਂ ਵੀ ਹੁਣ ਹੁਣ ਸਾਡਾ ਕਿਵੇਂ ਮਨ ਕਰੂਗਾ ਵੀ ਅਸੀਂ ਅਗਨੀਵੀਰ 'ਚ ਜਾਈਏ? ਅਸੀਂ ਫਾਰਮ ਭਰੇ ਹੋਏ ਆ, ਰੇਸ ਦੀ ਸਾਰੀ ਤਿਆਰੀ ਆ ਸਾਡੀ, ਸਾਨੂੰ ਕੋਈ ਚੱਕਰ ਨਹੀਂ, ਅਸੀਂ ਕਹਿੰਦੇ ਜਾਵਾਂਗੇ, ਅਸੀਂ ਜੀ ਸਦਕੇ ਜਾਵਾਂਗੇ। ਪਰ ਹਾਂ ਵੀ ਜੇ ਅਗਨੀਵੀਰ ਨੂੰ ਕੋਈ ਸਨਮਾਨ ਸਨਮਾਨ ਹੀ ਨਹੀਂ ਦਿੰਦੇ, ਨਾ ਉਹ ਮੁੰਡੇ ਨੂੰ ਗਾਰਡ ਆਫ ਓਨਰ the award ਦਿੱਤਾ ਸੀ, ਨਾ ਇਹਨੂੰ ਦਿੱਤਾ ਏ। ਇੱਥੋਂ ਤੱਕ ਕਿ ਕੁੱਤਿਆਂ ਨੂੰ ਅਵਾਰਡ ਦਿੱਤੇ ਜਾਂਦੇ ਗਾਰਡ ਆਫ ਓਨਰ ਦੇ, ਜਿੰਨਾ ਜਿਹੜੇ ਸਿਰਫ ਬੰਬ ਲੱਭ ਕੇ ਤੇ ਸ਼ਹੀਦ ਹੋ ਜਾਂਦੇ ਆ।
ਹਾਂਜੀ,
ਕੁੱਤਿਆਂ ਨੂੰ ਅਵਾਰਡ ਦੇ ਦਿੰਦੇ,
ਮਤਲਬ ਬੰਦਿਆਂ ਦਾ ਕੋਈ ਮੁੱਲ ਨਹੀਂ।
ਇਨਸਾਨ
ਬੰਦਿਆਂ ਨੂੰ ਪੁੱਛ ਹੀ ਨਹੀਂ ਰਹੇ, ਅਗਨੀਵੀਰ ਦੀ ਕੋਈ ਇੱਜ਼ਤ ਨਹੀਂ ਕਰ ਰਹੇ।
ਇੱਜ਼ਤ ਨਹੀਂ ਕਰ ਰਹੇ, ਕਿਉਂ ਨਹੀਂ ਕਰ ਰਹੇ ਜੀ?
ਚਾਰ ਸਾਲ ਬਾਅਦ ਇਹਨਾਂ ਨੇ ਤਾਂ ਰਿਟਾਇਰ ਕਰਕੇ ਘਰੇ ਭੇਜ ਦੇਣਾ। ਰਿਟਾਇਰ ਵੀ ਕਾਹਦੇ ਕਰਨੇ, ਚਾਰ ਸਾਲ ਤੋਂ ਪਹਿਲਾਂ ਹੀ ਪੂਰੇ ਹੋਈ ਜਾਂਦੇ ਆ। ਕਿੰਨੇ ਅਗਨੀਵੀਰ ਸ਼ਹੀਦ ਹੋ ਰਹੇ, ਸਾਰੇ ਤਾਂ ਸਾਰੇ ਬਾਰਡਰਾਂ 'ਤੇ ਖੜ੍ਹੇ ਆ।
ਇਹ ਕੋਚ ਆ ਆਕਾਸ਼ਦੀਪ ਦਾ ਕੋਚ ਆ।
ਜੀ, ਤੁਸੀਂ ਤਿਆਰੀ ਕਰਵਾਈ ਸੀ ਬਾਈ?
ਹਾਂਜੀ, ਮੇਰਾ ਛੋਟਾ ਭਰਾ ਵੀ ਸੀ, ਤਿਆਰੀ ਵੀ ਮੈਂ ਹੀ ਕਰਵਾਈ ਸੀ ਉਹਨੂੰ ਜੀ।
ਕੀ ਮਤਲਬ ਉਹਦੇ ਜਦੋਂ ਅ, ਤਿਆਰੀ ਕਰ ਰਿਹਾ ਸੀਗਾ, ਕੀ ਮਨ 'ਚ ਜਜ਼ਬਾ ਜਾਂ ਗੱਲਬਾਤ ਤੁਹਾਡੇ ਨਾਲ ਕਰਦਾ ਹੋਊਗਾ ਉਦੋਂ, ਕੀ ਸੀਗਾ ਉਹਦੇ ਮਨ ਦੇ ਵਿੱਚ ਉਦੋਂ?
ਜਜ਼ਬਾ ਉਹਦਾ ਇੱਕ ਹੀ ਸੀਗਾ ਵੀ ਮੈਂ ਦੇਸ਼ ਦੀ ਸੇਵਾ ਕਰਾਂ ਜੀ, ਪਰ ਜਿਹੜੀ ਉਹਨੇ ਦੇਸ਼ ਦੀ ਸੇਵਾ ਕੀਤੀ ਉਹਦਾ ਅੱਜ ਮੁੱਲ ਨਹੀਂ ਮਿਲ ਰਿਹਾ ਉਹਨੂੰ ਜੀ।
ਨਹੀਂ ਮਿਲ ਰਿਹਾ।
ਉਹ ਇੱਕ ਹਿਸਾਬ ਨਾਲ ਸੜਕਾਂ 'ਤੇ ਰੋਲੀ ਰਿਹਾ ਅਜੇ ਵੀ। ਉਹਦੀ ਕੀ ਹੱਡੀਆਂ ਦੀ ਮੁੱਠ ਸਾਡੇ ਕੋਲ ਪਈ ਹੈ, ਅਸੀਂ ਉਹਨਾਂ 'ਚ ਕੀ ਉਹਨੂੰ ਜਲ ਪ੍ਰਵਾਨ ਨਹੀਂ ਕਰਾਂਗੇ ਜਿੰਨਾ ਚਿਰ ਕਿ ਉਹਦਾ ਕੋਈ ਜਸਟਿਸ ਨਹੀਂ ਮਿਲਦਾ ਸਾਨੂੰ।
ਸਾਨੂੰ ਹੱਕ ਸਾਡੇ ਬੱਚੇ ਦਾ ਦਰਜਾ ਦੇ।
ਸਾਡਾ ਹੱਕ ਚਾਹੀਦਾ ਜੀ।
ਹਾਂ ਬਿਲਕੁਲ ਜੀ।
ਉਹਨੇ ਉਦੋਂ ਇਹ ਖਦਸ਼ਾ ਜਤਾਇਆ ਸੀਗਾ ਕਿ ਜੇ ਮੈਂ ਅਗਨੀਵੀਰ ਹੋ ਕੇ ਜਾਨਾ ਭਰਤੀ ਵੀ ਬਾਅਦ ਦੇ ਵਿੱਚ ਆਹ ਨਾ ਹੋਵੇ ਤੁਹਾਡੇ ਨਾਲ, ਕਦੇ ਪਹਿਲਾਂ ਇੱਦਾਂ ਦੀਆਂ ਗੱਲਾਂ ਹੋਈਆਂ?
ਨਹੀਂ, ਇਹ ਕੋਈ ਗੱਲ ਨਹੀਂ ਹੋਈ, ਜਜ਼ਬਾ ਪੂਰਾ ਸੀਗਾ ਜੀ ਮੁੰਡੇ ਦੇ ਵਿੱਚ।
ਹੁਣ ਕਿੰਨੇ ਕੁ ਨੌਜਵਾਨ ਤੁਸੀਂ ਤਿਆਰੀ ਕਰਾ ਰਹੇ ਹੋ ਬਈ ਇੱਦਾਂ ਹੋਰ?
ਮੇਰੇ ਕੋਲ ਹੁਣ ਵੀ ਪੱਚੀ ਤੀਹ ਮੁੰਡੇ ਹੈਗੇ ਆ, ਕੁਛ ਕੁੜੀਆਂ ਵੀ ਹੈਗੀਆਂ ਜੋ ਚਾਹਵਾਨ ਆ ਦੇਸ਼ ਦੇ ਲਈ ਰੱਖਿਆ ਕਰਨ ਦੇ ਲਈ ਵੀ ਜਾਣਾ ਚਾਹੁੰਦੇ, ਭਰਤੀ ਹੋਣਾ ਚਾਹੁੰਦੇ ਆ, ਪਰ ਮੇਰਾ ਹੁਣ ਦਿਲ ਨਹੀਂ ਕਰਦਾ ਵੀ ਮੈਂ ਕਿਸੇ ਨੂੰ ਤਿਆਰੀ ਕਰਾਵਾਂ ਇਸ ਚੀਜ਼ ਲਈ।
ਮਤਲਬ ਆਹ ਘਟਨਾ ਨੂੰ ਦੇਖ ਕੇ ਤੁਹਾਡਾ ਤੁਸੀਂ ਵੀ ਮਤਲਬ ਦਿਲ ਕਰਨ ਹਟ ਗਿਆ ਤੁਹਾਡਾ ਵੀ।
ਹਾਂਜੀ, ਮੇਰਾ ਵੀ ਦਿਲ ਕਰਨੋਂ ਹਟ ਗਿਆ। ਵੇਖੋ, ਛੋਟਾ ਭਰਾ ਹੱਸਦਾ ਖੇਡਦਾ ਹੱਥਾਂ ਦੇ ਵਿੱਚੋਂ ਗਿਆ, ਇਹ ਜਰਿਆ ਨਹੀਂ ਜਾਂਦਾ ਜੀ। ਨਾ ਸਰਕਾਰ ਨੇ ਸਾਡੀ ਕੋਈ ਮਦਦ ਕੀਤੀ ਆ, ਨਾ ਅੱਜ ਤੱਕ ਕੋਈ ਸੁਣਵਾਈ, ਕੋਈ ਡੀ ਸੀ ਨਹੀਂ ਆਇਆ, ਕੋਈ ਮੰਤਰੀ ਨਹੀਂ ਆਇਆ, ਕੁਛ ਇੱਥੋਂ ਤੱਕ ਕਿ ਉਹਨੂੰ ਸ਼ਹੀਦੀ ਦਾ ਦਰਜਾ ਵੀ ਨਹੀਂ ਦਿੱਤਾ ਗਿਆ, ਕਿਸੇ ਤੋਂ ਅੱਜ ਤੱਕ ਪੋਸਟ ਵੀ ਨਹੀਂ ਪਾਈ ਗਈ।
ਸ਼ਹੀਦੀ ਦਾ ਦਰਜਾ ਪਾਈ ਗਈ।
ਕੱਲ੍ਹ ਹਰਸਿਮਰਤ ਬਰਾੜ ਜੀ ਨੇ ਪ- ਬਾਦਲ ਸਾਹਿਬ ਜੀ ਨੇ ਪਾਈ ਆ ਜੀ, ਉਹਨਾਂ ਨੇ ਵੀ ਉਹਨੂੰ ਕੋਈ ਸ਼ਹਾਦਤ ਨਹੀਂ ਦਿੱਤੀ। ਕਿਸੇ ਵੱਲੋਂ ਅੱਜ ਤੱਕ ਪੋਸਟ ਨਹੀਂ ਪਾਈ ਗਈ। ਇੱਥੋਂ ਤੱਕ ਕਿ ਇੰਡੀਅਨ ਆਰਮੀ ਦੇ ਅਫੀਸ਼ੀਅਲ ਪੇਜ 'ਤੇ ਵੀ ਉਹਦੀ ਕੋਈ ਪੋਸਟ ਨਹੀਂ ਪਾਈ ਗਈ ਹਜੇ ਤੱਕ ਵੀ ਉਹ ਸ਼ਹੀਦ ਹੋਇਆ ਹੈ ਜਾਂ ਕਿਸ ਤਰੀਕੇ ਨਾਲ ਉਹਦੀ ਡੈਥ ਹੋਈ।
ਇਹ ਹਾਲਾਤ ਆ। ਤੁਸੀਂ ਵੀ ਬਈ ਤਿਆਰੀ ਕਰਦੇ ਹੋ?
ਹਾਂਜੀ ਵੀ ਮੇਰੇ ਨਾਲ ਹੀ ਉਹਨੇ ਭਰਤੀ ਵੇਖੀ ਸੀਗੀ। ਇਕੱਠੇ ਹੀ ਅਸੀਂ ਫਾਰਮ ਭਰੇ ਸੀ, ਇਕੱਠੇ ਪੇਪਰ ਦਿੱਤਾ ਸੀ, ਇਕੱਠੇ ਤਿਆਰੀ ਕਰਦੇ ਸੀ ਅਸੀਂ, ਇਕੱਠੇ ਹੀ ਅਸੀਂ ਟਰੈਲਾਂ ਵਿੱਚ ਇਕੱਠੇ ਇੱਕ ਰੇਸ ਭੱਜੇ ਸੀ ਅਸੀਂ। ਅਤੇ ਪਰ ਹੁਣ ਆਪਦਾ ਮਨ ਡੋਲਦਾ ਜਦੋਂ ਸਰਕਾਰਾਂ ਦੀਆਂ ਨੀਤੀਆਂ ਦੇਖਦੇ ਹਾਂ।
ਹੂੰ ਕਿ ਬਾਅਦ ਦੇ ਵਿੱਚ ਆਹ ਕੁਝ ਵਾਪਰੂਗਾ ਇਹ ਦੇਖ ਕੇ।
ਹਾਂਜੀ, ਹਾਲਾਤ ਤਾਂ ਪਤਾ ਹੁੰਦੇ ਅਕਸਰ, ਜਾਨ ਹਥੇਲੀ 'ਤੇ ਧਰ ਕੇ ਜਾਣਾ, ਪਰ ਬਾਅਦ 'ਚ ਜਿਹੜਾ ਮਾਨ ਸਨਮਾਨ ਨਹੀਂ ਮਿਲਣਾ, ਉਹ ਚੀਜ਼ ਨੂੰ ਦੇਖ ਕੇ ਹੁਣ ਪਿੱਛੇ ਘਰ ਦੇ ਰੁਲਦੇ ਵੇਖ ਕੇ ਆਪਦਾ ਮਨ ਡਰਦਾ।
ਕੀ ਲੱਗਦਾ ਜਿਹੜੀ ਫਿਰ ਸਕੀਮ ਅਗਨੀਵੀਰ, ਇਹ ਇਸੇ ਲਈ ਹੈ ਕਿ ਮਤਲਬ ਅਗਨੀਵੀਰ ਭਰਤੀ ਕਰੋ, ਜਾ ਕੇ ਬਾਰਡਰਾਂ 'ਤੇ ਖੜਾਈ ਚੱਲੋ, ਸ਼ਹੀਦ ਕਰਵਾਈ ਚੱਲੋ?
ਜੇ ਐਂ ਚੱਲਦਾ ਰਿਹਾ ਤਾਂ ਜਿਹੜੇ ਅਗਨੀਵੀਰਾਂ ਦੀ ਸਰਵਿਸ ਪਿੱਛੇ ਸਾਲ ਕੁ ਰਹਿ ਜੂਗੀ, ਉਹ ਨਹੀਂ ਜਾਣਗੇ, ਕਿਉਂਕਿ ਉਹਨੇ ਪਿੱਛੇ ਫਿਰ ਆ ਕੇ ਘਰੇ ਘਰ ਵੀ ਸਾਂਭਣਾ ਆਪਦਾ। ਕੋਈ ਸ਼ਹੀਦ ਨਹੀਂ ਹੋਊਗਾ ਫਿਰ, ਫਿਰ ਭਰਤੀਆਂ ਬੰਦ ਹੋ ਜਾਣਗੀਆਂ ਇਹਨਾਂ ਦੀਆਂ।
ਕਿਉਂਕਿ ਜੇ ਘਟਨਾਵਾਂ ਇੱਦਾਂ ਹੋਣ ਲੱਗ ਗਈਆਂ ਬਈ ਸਨਮਾਨ ਨਾ ਮਿਲਿਆ ਤੇ ਕੱਲ੍ਹ ਨੂੰ ਕੌਣ ਜਾਊਗਾ ਉੱਥੇ ਗੋਲੀ ਖਾਣ, ਜਾਂ ਫੌਜ ਤੇ ਲੜਨੋਂ ਹਟ ਜੂਗੀ ਇਸ ਹਿਸਾਬ ਨਾਲ।
ਹਾਂਜੀ ਬਈ ਬਿਲਕੁਲ, ਕਿਉਂਕਿ ਪਿੱਛੇ ਘਰਦਿਆਂ ਨੂੰ, ਖੁਦ ਫੌਜੀ ਨੂੰ ਉਹ ਸਨਮਾਨ ਮਿਲਦਾ ਹੀ ਨਹੀਂ ਰਿਹਾ ਸਰਕਾਰ ਵੱਲੋਂ। ਵਾਅਦੇ ਬਹੁਤ ਕਰਦੀਆਂ ਪਰ ਮਿਲਦਾ ਨਹੀਂ ਸਨਮਾਨ।
ਹੁਣ ਜਿਹੜਾ ਫੈਸਲਾ ਹੈ ਜੀ, ਕੀ ਫੈਸਲਾ ਲਿਆ ਗਿਆ ਪਰਿਵਾਰ ਦੇ ਵੱਲੋਂ ਜਾਂ ਕੋਈ ਨਾਲ ਤੁਹਾਡੇ ਹੋਰ ਜਥੇਬੰਦੀਆਂ ਵਗੈਰਾ ਨੇ ਵੀ ਤੁਹਾਨੂੰ ਸਾਥ ਦਿੱਤਾ ਹੈ?
ਹਾਂਜੀ, ਕਿਸਾਨ ਯੂਨੀਅਨ ਵਾਲੇ ਆਏ ਸੀ। ਮੈਨੂੰ ਤਾਂ ਪਤਾ ਨਹੀਂ ਵੀ ਉਹਨਾਂ ਨਾਲ ਕੀ ਗੱਲਬਾਤ ਹੋਈ ਹੈ।
ਜੀ।
ਮੇਰਾ ਬੀ ਪੀ ਠੀਕ ਨਹੀਂ ਸੀ, ਮੈਂ ਬਿਮਾਰ ਹੋਣ ਕਰਕੇ ਮੈਨੂੰ ਇਸ ਗੱਲ ਬਾਰੇ ਕੋਈ ਨਹੀਂ ਪਤਾ, ਪਰ ਆ ਬਹੁਤ ਰਹੇ ਆ। ਪਰ ਜਿਹੜਾ ਮਾਣ ਸਨਮਾਨ ਆ ਉਹ ਤਾਂ ਸਰਕਾਰ ਨੇ ਹੀ ਦੇਣਾ।
ਜੇ ਉਹ ਸੁਣਵਾਈ ਕਰਨਗੇ ਸਾਡੀ ਤੇ ਮਾਨ ਸਨਮਾਨ ਮੇਰੇ ਬੱਚੇ ਨੂੰ ਮਿਲਣਾ। ਮੇਰਾ ਬੱਚਾ ਤਾਂ ਸਾਢੇ ਵੀਹ ਸਾਲ ਦਾ, ਸੱਤ ਫੁੱਟ ਦਾ ਜਵਾਨ, ਜਦੋਂ ਮਾਂ ਦੇ ਸਾਹਮਣੇ ਡੱਬੇ 'ਚ ਪੈ ਕੇ ਆ ਜਾਂਦਾ ਨਾ, ਉਦੋਂ ਮਾਂ ਦਾ ਦਿਲ ਜਾਂਦਾ। ਹੁਣ ਹ ਲੱਖਾਂ ਹਜ਼ਾਰਾਂ ਦੁਨੀਆ ਆ ਗਈ ਘਰੇ, ਹਰੇਕ ਕਹਿੰਦਾ ਹੌਸਲਾ ਕਰੋ, ਲਿਆਓ ਉਹਨਾਂ ਨੂੰ ਕਹੋ ਮੇਰਾ ਪੁੱਤ ਪਾਓ ਝੋਲੀ 'ਚ, ਮੇਰਾ ਪੁੱਤ ਦੇ ਦਿਓ, ਮੈਂ ਹੌਸਲਾ ਕਰਕੇ ਬਹਿ ਜਾਂਦੀ।
ਹਾਂ, ਮੋੜੋ ਮੋ
ਮੈਂ ਕੋਈ ਮੰਗ ਨਹੀਂ ਰੱਖਦੀ ਵੀ ਮੈਨੂੰ ਆਹ ਚਾਹੀਦਾ, ਮੈਨੂੰ ਆਹ ਚਾਹੀਦਾ, ਮੈਨੂੰ ਕੁਛ ਨਹੀਂ ਚਾਹੀਦਾ, ਮੇਰਾ ਪੁੱਤ ਮੈਨੂੰ ਵਾਪਸ ਦੇ ਦਿਓ, ਬਸ ਮੇਰੀ ਇਹੋ ਹੀ ਮੰਗ ਆ।
ਦੇ ਸਕਦੀ ਹੈ ਸਰਕਾਰ।
ਸਰਕਾਰ ਮੂਹਰੇ ਮੈਂ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਵੀ ਹੋਰ ਨਾ ਪੁੱਤਾਂ ਨੂੰ ਇਹਨਾਂ ਨੂੰ ਸ਼ਹੀਦੀਆਂ ਦਿਵਾਓ। ਨਿੱਕੇ ਨਿੱਕੇ ਬੱਚਿਆਂ ਨੂੰ ਤੁਸੀਂ ਦੇ ਕੇ ਛੇ ਛੇ ਸੱਤ ਸੱਤ ਮਹੀਨਿਆਂ ਦੀ ਟ੍ਰੇਨਿੰਗ ਅਤੇ ਤੁਸੀਂ ਬਾਰਡਰਾਂ 'ਤੇ ਖਿਲਾਰਤਾ। ਕੀ ਉਹ ਬੱਚਿਆਂ ਨੂੰ ਪਤਾ ਵਾ ਵੀ ਬਾਰਡਰ 'ਤੇ ਜਾ ਕੇ ਅਸੀਂ ਕੀ ਕਰਨਾ? ਕੀ ਬੱਚਿਆਂ ਨੂੰ ਆਪਣੀ ਆਪਣਾ ਹਜੇ ਆਪਣਾ ਆਪ ਸੰਭਾਲਣਾ ਨਹੀਂ ਆਉਂਦਾ, ਤੁਸੀਂ ਬਾਰਡਰਾਂ 'ਤੇ ਡਿਊਟੀਆਂ ਲਾਤੀਆਂ ਬੱਚਿਆਂ ਦੀਆਂ। ਜਿਹੜੇ ਪੱਕੇ ਫੌਜੀ ਫਿਰ ਉਹ ਕਿੱਧਰ ਗਏ? ਉਹ ਕਿਉਂ ਨਹੀਂ ਡਿਊਟੀ ਉੱਥੇ ਦੇ ਰਹੇ? ਸਾਡੇ ਬੱਚੇ ਹੀ ਦਿਸ ਗਏ, ਅਗਨੀਵੀਰ ਵਾਲੇ ਬੱਚੇ ਹੀ ਦਿਸ ਗਏ। ਸਾਡੇ ਛੋਟੇ ਬੇਟੇ ਦਾ ਮੇਰੇ ਦਾ ਐਨ ਸੀ ਸੀ ਦਾ ਮਹਾਰਾਸ਼ਟਰ 'ਚ ਲੱਗਣਾ ਸੀ, ਇਹ ਕੈਂਪ ਲੱਗਣਾ ਸੀ, ਇਹਦੇ ਕਾਗਜ਼ ਪੱਤਰ ਸਭ ਓਕੇ ਹੋ ਗਏ ਸੀ, ਪਰ ਸਾਡਾ ਮਨ ਡਰ ਗਿਆ ਸੀ, ਇਸ ਨੂੰ ਭੇਜ ਨਹੀਂ ਰਹੇ ਹੁਣ।
ਹਾਂ, ਮਤਲਬ ਦਿਲ ਨਹੀਂ ਕਰਦਾ ਇਹਨੂੰ ਭੇਜਣ ਨੂੰ।
ਨਾ ਦਿਲ ਨਹੀਂ ਕਰ, ਸਾਡੇ ਕੋਲ ਰਹਿ ਕੀ ਗਿਆ?
ਬਿਲਕੁਲ।
ਇਕੱਲਾ ਪੁੱਤ ਰਹਿ ਗਿਆ ਸਾਡੇ ਪੁੱਤ ਨੂੰ, ਉਹਨੂੰ ਕੀ ਮਿਲ ਗਿਆ ਤੇ ਇਹਨੂੰ ਕੀ ਮਿਲ ਜਾਣਾ? ਅਸੀਂ ਇਸ ਕਰਕੇ ਇਹਦੇ ਕਾਗਜ਼ ਪੱਤਰ ਕੈਂਸਲ ਕਰਤੇ, ਅਸੀਂ ਆਪਣਾ ਬੱਚਾ ਭੇਜ ਨਹੀਂ ਰਹੇ। ਨਹੀਂ ਤਾਂ ਪਹਿਲਾਂ ਸਾਨੂੰ ਇਹ ਸੀ, ਸਾਡਾ ਇੱਕ ਬੇਟਾ ਗਿਆ ਸੀ, ਦੂਜੇ ਨੂੰ ਵੀ ਭੇਜਾਂਗੇ। ਸਾਨੂੰ ਜ਼ਿਕਰ,
ਪਰ ਤੁਹਾਨੂੰ ਇਹ ਨਹੀਂ ਪਤਾ ਸੀਗਾ ਕਿ ਇਹ ਇਹ ਵਰਤਾਅ ਹੋਊਗਾ ਤੁਹਾਡੇ ਨਾਲ।
ਹਾਂਜੀ, ਸਾਨੂੰ ਇਹ ਅਗਨੀ ਵੀਰ ਬਾਰੇ ਪਤਾ ਹੀ ਨਹੀਂ ਸੀਗਾ, ਸਾਨੂੰ ਪਤਾ ਨਹੀਂ ਸੀ। ਸਾਨੂੰ ਤਾਂ ਕਿਹਾ ਵੀ ਫੌਜੀ ਬਣ ਗਏ, ਸਾਨੂੰ ਤਾਂ ਸਾਰੀ ਟ੍ਰੇਨਿੰਗ ਉਹਨਾਂ ਦੀ ਸਾਰੀ ਫੌਜੀਆਂ ਵਾਲੀ, ਰੇਸ ਫੌਜੀਆਂ ਵਾਲੀ, ਟਾਈਮਿੰਗ ਫੌਜੀਆਂ ਵਾਲੀ, ਮੈਡੀਕਲ ਫੌਜੀਆਂ ਵਾਲਾ, ਅਤੇ ਜਦੋਂ ਦਰਜਾ ਦੇਣਾ ਉਦੋਂ ਇਹ ਅਗਨੀਵੀਰ, ਉਦੋਂ ਕਾਹਤੋਂ ਅਗਨੀਵੀਰ ਹੋ ਗਏ? ਗੋਲੀਆਂ ਨਹੀਂ, ਮੇਰੇ ਪੁੱਤ ਦੇ ਮੱਥੇ 'ਚ ਗੋਲੀ ਮਾਰੀ। ਮੇਰੇ ਪੁੱਤ ਨੇ ਕਿਹਦੇ ਲਈ ਖਾਧੀ? ਦੇਸ਼ ਖਾਤਰ ਮੇਰੇ ਪੁੱਤ ਨੇ ਜਾਨ ਵਾਰੀ, ਮੇਰੇ ਪੁੱਤ ਨੇ ਦੇਸ਼ ਖਾਤਰ ਕੁਰਬਾਨ ਹੋ ਗਿਆ। ਮੈਂ ਮਾਣ ਕਰਦੀ ਹਾਂ ਆਪਦੇ ਪੁੱਤ 'ਤੇ, ਬਹੁਤ ਮਾਣ ਕਰਦੀ ਹਾਂ, ਪਰ ਜਿਹੜੇ ਅੱਜ ਸਾਡੇ ਘਰ ਦੇ ਹਾਲਾਤ ਬਣੇ ਆ ਨਾ, ਸਾਨੂੰ ਪਾਣੀ ਦੀ ਘੁੱਟ ਨਹੀਂ ਲੰਘਦੀ। ਲੱਖਾਂ ਹਜ਼ਾਰਾਂ ਦੁਨੀਆ ਆਈ ਜਾਂਦੀ ਹੈ, ਮੁੜੀ ਜਾਂਦੀ ਆ, ਪੁੱਛ ਕੇ ਮੁੜ ਜਾਂਦੇ, ਪਰ ਮਾਂ ਅਤੇ ਪਿਓ ਨੂੰ ਕੋਈ ਪੁੱਛ ਕੇ ਵੇਖੇ ਵੀ ਅੰਦਰ ਕੀ ਬੀਤਦੀ ਹੈ।
ਤਾਂ ਗੱਲਬਾਤ ਕੀਤੀ ਪਰਿਵਾਰ ਦੇ ਨਾਲ, ਉਹਨਾਂ ਦਾ ਕਹਿਣਾ ਕਿ ਜਦ ਤੱਕ ਸਾਡੇ ਪੁੱਤ ਨੂੰ ਸ਼ਹੀਦੀ ਦਾ ਦਰਜਾ ਨਹੀਂ ਮਿਲਦਾ, ਉਦੋਂ ਤੱਕ ਅਸੀਂ ਉਸ ਦੀਆਂ ਅਸਥੀਆਂ ਜਿਹੜੀਆਂ ਨੇ ਉਹ ਜਲ ਪ੍ਰਵਾਹ ਨਹੀਂ ਕਰਾਂਗੇ। ਤਾਂ ਸ਼ਰਮ ਦੀ ਗੱਲ ਹੈ ਪ੍ਰਸ਼ਾਸਨ ਦੇ ਲਈ, ਜਿਹੜਾ ਇੱਕ ਕੁੱਤੇ ਮਰੇ ਤੋਂ ਤਾਂ ਪਹੁੰਚ ਜਾਂਦਾ, ਪਰ ਇੱਕ ਜਿਹੜਾ ਅ, ਦੇਸ਼ ਦਾ ਨੌਜਵਾਨ ਹੈ, ਪੰਜਾਬ ਦਾ ਫਰੀਦਕੋਟ ਜ਼ਿਲ੍ਹੇ ਦਾ ਨੌਜਵਾਨ ਹੈ, ਉਸ ਦੇ ਘਰ ਨਹੀਂ ਪਹੁੰਚਿਆ। ਕਿਸੇ ਨੇ ਇੱਕ ਬਿਆਨ ਤੱਕ ਨਹੀਂ ਦਿੱਤਾ ਕਿ ਨੌਜਵਾਨ ਸ਼ਹੀਦ ਹੋਇਆ, ਸਾਨੂੰ ਦੁੱਖ ਹੈ। ਤਾਂ ਉਮੀਦ ਕਰਦੇ ਹਾਂ ਕਿ ਸਰਕਾਰ ਸ਼ਰਮ ਮੰਨੇਗੀ ਤੇ ਜਲਦ ਤੋਂ ਜਲਦ ਕੋਈ ਇਸ ਪਰਿਵਾਰ ਦੀ ਬਾਂਹ ਫੜੇਗੀ ਤੇ ਐਲਾਨ ਕਰੇਗੀ, ਤਾਂ ਜੋ ਹੋਰ ਨੌਜਵਾਨ ਆ ਜਿਹੜੇ ਉਹ ਬਾਰਡਰ ਤੇ ਜਾਣੋਂ ਨਾ ਡਰਨ।
ਦੇਖੋ ਜੀ, ਕੁਛ ਟਾਈਮ ਹੀ ਪਹਿਲਾਂ ਹਜੇ ਸੀਜ਼ ਫਾਇਰ ਹੋ ਚੁੱਕੀ ਸੀਗੀ, ਜਿੱਥੇ ਸਰਕਾਰਾਂ ਕਹਿ ਰਹੀਆਂ ਵੀ ਹੁਣ ਸੀਜ਼ ਫਾਇਰ ਹੋ ਗਈ ਆ, ਕੋਈ ਜੰਗ ਕੋਈ ਵਾਰ ਨਹੀਂ ਲੱਗੇਗੀ, ਪਰ ਕੁਛ ਦਿਨ ਬਾਅਦ ਹੀ ਇਹ ਘਟਨਾ ਵਾਪਰਦੀ ਹੈ, ਨਾ ਉਹਨੂੰ ਕੋਈ ਸ਼ਹੀਦੀ ਦਾ ਦਰਜਾ ਦਿੱਤਾ ਜਾਂਦਾ, ਨਾ ਹੀ ਸਾਨੂੰ ਦੱਸਿਆ ਜਾਂਦਾ ਵੀ ਉਹਦੀ ਮੌਤ ਦਾ ਕਾਰਨ ਕੀ ਹੈ।
ਕਾਰਨ ਕੀ ਬਣਿਆ?
ਅੱਜ ਤੱਕ ਇੱਥੋਂ ਤੱਕ ਕਿ ਉਹਦੀ ਯੂਨਿਟ ਤੋਂ ਕਾਲ ਆਉਂਦੀ ਹੈ, ਇਹ ਪੁੱਛਦੇ ਆ ਘਰ ਪਰਿਵਾਰ ਸਭ ਠੀਕ ਹੈ, ਸੰਭਾਲ ਲਓਗੇ ਘਰੇ, ਫਿਰ ਦੱਸ ਰਹੇ ਆ ਵੀ ਉਹਦੀ ਡੈਥ ਹੋ ਗਈ ਹੈ। ਫਿਰ ਉਹਨੂੰ ਭੇਜਦੇ ਆ, ਸਾਨੂੰ ਅੱਗੋਂ ਕਹਿ ਰਿਹਾ ਅੰਮ੍ਰਿਤਸਰ ਤੋਂ ਤੁਸੀਂ ਆ ਕੇ ਲੈ ਜਾਓ। ਪ੍ਰਾਈਵੇਟ ਐਂਬੂਲੈਂਸ ਦੇ ਵਿੱਚ ਆਇਆ ਜੀ। ਵੇਖੋ, ਸੱਤ ਪੰਜਾਬ ਨੇ ਉਹਨੂੰ ਜਿਹੜੀ ਆ ਸਲੂਟ ਦਿੱਤਾ ਹੋਇਆ ਜੀ, ਚਲੋ ਆਪਦੀ ਆਏ ਆ ਆਰਮੀ ਵਾਲੇ, ਉਹ ਵੀ ਸਾਡੇ ਫਰੀਦਕੋਟ ਦੇ ਆਏ ਹੋਏ ਆ, ਨਾ ਕਿ ਕਿਤੋਂ ਹੋਰ ਦੇ। ਜਿੱਥੇ ਸ਼੍ਰੀਨਗਰ ਡਿਊਟੀ ਕਰ ਰਿਹਾ ਸੀ ਉੱਥੋਂ ਤਾਂ ਕੋਈ ਨਹੀਂ ਆਇਆ। ਭਾਰਤ ਪਾਕਿਸਤਾਨ ਦੇ ਵਿੱਚ ਵੇਖੋ ਇੱਦਾਂ ਤਾਂ ਚੱਲਦਾ ਹੀ ਰਹਿੰਦਾ ਏ, ਪਰ ਜੋ ਵੀ ਅਗਨੀਵੀਰ ਆ ਉਹ ਸਾਰੇ ਅੱਗੇ ਕੀਤੇ ਜਾਂਦੇ ਆ। ਪਰਮਾਨੈਂਟ ਆਰਮੀ ਵਾਲੇ ਕਿੱਥੇ ਆ ਸਾਰੇ? ਉਹ ਕਿੱਥੇ ਆ? ਉਹਨਾਂ ਦੀ ਜਦ ਕਿ ਸੈਲਰੀ ਵੀ ਵੱਧ ਆ। ਅਗਨੀਵੀਰ ਨੂੰ ਕੀ ਤੀਹ ਬੱਤੀ ਹਜ਼ਾਰ ਦੇ ਪਿੱਛੇ ਆਪਦੀ ਜਾਨ ਦੇ ਦਿੰਦਾ ਹੈ, ਉਹਨੂੰ ਉਸ ਤੋਂ ਬਾਅਦ ਕੁਛ ਨਹੀਂ ਮਿਲਦਾ। ਸੰਗਰੂਰ ਤੇ ਪਟਿਆਲਾ ਦੇ ਵਿੱਚ ਵੀ ਦੋ ਸ਼ਹੀਦ ਹੋਏ ਆ, ਉਹਨਾਂ ਨੂੰ ਸਾਰਾ ਕੁਝ ਮਿਲ ਗਿਆ। ਉੱਥੇ ਭਗਵੰਤ ਮਾਨ ਆਪ ਵੀ ਆਏ ਆ, ਪਰ ਸਾਡੇ ਕੋਲ ਕੋਈ ਅੱਜ ਤੱਕ ਸਾਡੇ ਫਰੀਦਕੋਟ ਦਾ ਡੀਸੀ ਵੀ ਨਹੀਂ ਪਹੁੰਚਿਆ।